ਲਓ ਜੀ, ਪੰਜਾਬ ਦੇ ਮਸ਼ਹੂਰ ਮੇਲੇ ਦੀ ਹੋ ਗਈ ਸ਼ੁਰੂਆਤ ਗੱਜ ਵੱਜ ਕੇ ਢੋਲਾਂ ਦੇ ਨਾਲ। ਚਲਦੀ ਚਲਦੀ ਵੀਡੀਓ ਕਰ ਦਿਓ ਸ਼ੇਅਰ ਆਪਦੇ ਯਾਰਾਂ ਦੋਸਤਾਂ ਤੱਕ, ਭੈਣ ਭਾਈਆਂ ਤੱਕ, ਸਾਰਿਆਂ ਨੂੰ ਦਿਖਾ ਦਿਓ ਪੰਜਾਬ ਦਾ ਮਸ਼ਹੂਰ ਮੇਲਾ, ਮੇਲਾ ਮੁਕਤਸਰ ਦਾ। ਆ ਲਿਆਂਦਾ ਬਾਈਆਂ ਨੇ ਮੱਜੂ ਕੀ ਲੈਣ ਦਾ ਘੋੜਾ, ਜਿਨ੍ਹਾਂ ਦਾ ਫਤਿਹ ਜੰਗ ਘੋੜਾ ਸੀ, ਜਿਹਦੀ ਡੈਥ ਹੋ ਗਈ ਸੀ, ਉਹਨਾਂ ਦਾ ਘੋੜਾ ਬਈ ਇਹ। ਮੰਤਰੀ ਵੀ ਆਏ ਹੋਏ ਨੇ ਬਈ ਮੇਲਾ ਦੇਖਣ, ਨਾਲ ਸਿਕਿਉਰਿਟੀ ਗਾਰਡ ਨੇ।
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ।
ਘੋੜੇ ਆਉਣ ਲੱਗੇ ਬਈ ਤਕੜੇ ਤਕੜੇ। ਸਕਾਰਪੀਓ ਦੇ ਮਗਰ ਪਾ ਰੱਖਿਆ ਘੋੜੇ ਦਾ ਟ੍ਰੇਲਰ ਮਿੱਤਰੋ, ਤੇ ਪਿੱਛੇ ਆਉਂਦਾ ਘੋੜਾ ਬਈ, ਕੋਟ ਕੂਟ ਪਾਇਆ ਚੰਗਾ ਘੋੜੇ ਦੇ। ਆ ਬਾਈਆਂ ਨੇ ਵੀ ਕੱਢ ਲਿਆ ਜਾਨਵਰ ਬਾਹਰ ਆਪਦਾ। ਕਾਲਾ ਘੋੜਾ ਦੇਖੋ ਵੀ ਕਿੰਨਾ ਘੈਂਟ ਆ, ਐਟੀਟਿਊਡ ਦੇਖੋ। ਆ ਜਾਂਦਾ ਬੁੱਕ ਦਾ ਘੋੜਾ, ਆਵਾਜ਼ ਦੇਖੋ ਕਿੰਨੀ ਘੈਂਟ ਆ। ਨੀਰਾ ਚਾਰਾ ਪਾਈ ਜਾਂਦੇ ਨੇ ਭਰਾ ਆਪਦੇ ਘੋੜਿਆਂ ਨੂੰ। ਸ਼ਾਨ ਘੋੜਾ ਵੀ ਕੱਢ ਲਿਆ ਬਾਹਰ ਬਈ, ਦੇਖੋ ਫੁਲਕਾਰੀ ਪਾਈ ਆ ਉੱਤੇ, ਬੁੱਕਦਾ ਹੀ ਜਾਂਦਾ ਬਈ। ਮਸ਼ਹੂਰ ਘੋੜਾ ਪਹੁੰਚ ਗਿਆ ਬਈ ਗੁਰਬਾਜ, ਜਿਹੜਾ ਰਾਜਸਥਾਨ ਸ਼ੋਅ ਤੇ ਭਾਫਾਂ ਛੱਡਦਾ ਸੀ, ਜਿਹਦੀ ਵੀਡੀਓ ਵਾਇਰਲ ਹੋਈ ਸੀ ਬਈ। ਆਹ ਘੋੜਾ ਦੇਖਿਓ ਬਈ ਝੱਟ ਹੁਣ ਤਾਰ ਲਿਆ ਘੋੜਾ ਬਈ ਟ੍ਰੇਲਰ ਚੋਂ। ਆਏ ਵੱਜਦੇ ਆ ਬਈ ਜਕਾਰੇ, ਜਮੀ ਮੇਲਾ ਲੁੱਟ ਲਿਆ ਬਈ ਆਹ ਘੋੜੇ ਨੇ। ਗੁਰਬਾਜ ਨੇ ਕਰਾਤਾ ਸਿਰਾ ਮੇਲੇ ਚ ਉਤਰਦੇ ਸਾਰ। ਤਾਂ ਮਿੱਤਰੋ ਬਈ ਮੁਕਤਸਰ ਮੇਲੇ ਦੀ ਐਂਟਰੀ ਤੇ ਹੈਗੀਆਂ ਨੇ ਡੱਕਸ ਤੇ ਨਾਲੇ ਚਕੋਰਾਂ ਬਈ। ਇਹ ਇੱਥੋਂ ਮੇਲਾ ਸ਼ੁਰੂ ਹੋ ਜਾਂਦਾਗਾ, ਫਿਰ ਆਪਾਂ ਅੰਦਰ ਚੱਲਾਂਗੇ। ਪਹਿਲਾਂ ਤੁਹਾਨੂੰ ਆਹ ਦਿਖਾ ਦਈਏ ਬਾਹਰੋਂ। ਇੱਧਰ ਨੇ ਬਈ ਚਕੋਰਾਂ। ਇਹ ਬੰਦੇ ਆਏ ਨੇ ਬਈ ਇਲਾਹਾਬਾਦ ਤੋਂ ਪੰਦਰਾਂ ਸੋਲਾਂ ਹਜ਼ਾਰ ਚਕੋਰ ਲੈ ਕੇ। ਅੱਠ ਸੌ ਦਾ ਵੀ ਜੋੜਾ, ਹਜ਼ਾਰ ਦਾ ਵੀ ਆ, ਬਾਰਾਂ ਸੌ ਦਾ ਵੀ ਆ ਤੇ ਪੰਦਰਾਂ ਸੌ ਦਾ ਵੀ ਜੋੜਾ ਗਾ। ਲਓ ਜੀ, ਇੱਧਰ ਦੇਖੋ ਵੀ ਕਿਹੋ ਜਿਹੇ ਡੌਗ ਮਿਲੇ ਨੇ ਆਪਾਂ ਨੂੰ। ਇੱਕ ਦੇ ਕਟਿੰਗ ਦੇਖੋ ਕਿਵੇਂ ਦੀ ਕਰ ਰੱਖੀ ਆ, ਇੱਕ ਵਿਦਆਊਟ ਕਟਿੰਗ ਆ। ਇਹ ਹੈਗੇ ਨੇ ਵੀਰੇ ਪੂਡਲ ਬਰੀਡ ਦੇ ਡੌਗ, ਮਹਿੰਗੇ ਬਹੁਤ ਨੇ ਬਈ, ਤੇ ਜਨਤਾ ਇਹਨਾਂ ਦੀਆਂ ਫੋਟੋਆਂ ਫੂਟੋਆਂ ਖਿੱਚੀ ਜਾਂਦੀ ਆ ਬਈ ਹਨਾ। ਤੇ ਪਹਿਲੀ ਵਾਰ ਆਏ ਨੇ ਬਈ ਮੁਕਤਸਰ ਮੇਲੇ 'ਚ, ਪਹਿਲਾਂ ਨਹੀਂ ਆਏ ਕਦੇ ਵੀ, ਇਸ ਵਾਰ ਪਹਿਲੀ ਵਾਰ ਆਏ ਨੇ ਬਈ ਆਹ ਡੌਗ ਮੇਲੇ ਦੇ ਵਿੱਚ। ਤੇ ਦੱਸਿਓ ਵੀ ਕਿਵੇਂ ਲੱਗੇ ਤੁਹਾਨੂੰ ਪੂਡਲ ਬਰੀਡ ਦੇ ਡੌਗ। ਲਓ ਬਈ, ਇੱਧਰ ਖੜਾ ਜਿਉਣਾ ਘੋੜਾ, ਦੇਖੋ ਆਲ ਇੰਡੀਆ ਚੈਂਪੀਅਨ। ਇਹ ਆ ਬਈ ਜਿਉਣਾ ਘੋੜਾ, ਦੋ ਹਜ਼ਾਰ ਤੇਈ ਦੇ ਵਿੱਚ ਜਿੰਨੇ ਵੀ ਸ਼ੋਅ ਹੋਏ ਸੀ ਸਾਰੇ ਸ਼ੋਆਂ ਦੇ ਵਿੱਚ ਫਸਟ ਆਇਆ ਸੀ ਇਹ, ਆਲ ਇੰਡੀਆ ਚੈਂਪੀਅਨ ਆ ਬਈ। ਇਹ ਆ ਮਿੱਤਰੋ ਜਿਉਣਾ ਘੋੜਾ ਕਹਿੰਦੇ। ਆ ਸੀ ਮਿੱਤਰੋ ਬਾਦਸ਼ਾਹ ਕਹਿੰਦੇ, ਪਹਿਲੇ ਨੰਬਰ ਤੇ ਆਇਆ ਬਈ। ਤੇ ਮਾਲਕ ਹੈ ਨਹੀਂ, ਨਹੀਂ ਆਪਾਂ ਗੱਲ ਵੀ ਕਰ ਲੈਂਦੇ, ਪੁੱਛ ਲੈਂਦੇ ਹਨਾ ਵੀ ਕਿਹੜੇ ਸ਼ੋਅ ਤੇ ਫਸਟ ਆਇਆ ਇਹ। ਤੇ ਜੇ ਤੁਹਾਨੂੰ ਕਿਸੇ ਨੂੰ ਪਤਾ ਇਹਦੇ ਬਾਰੇ ਤਾਂ ਕਮੈਂਟਾਂ ਦੇ ਵਿੱਚ ਥੱਲੇ ਜ਼ਰੂਰ ਦੱਸਿਓ ਬਾਦਸ਼ਾਹ ਕਿਹੜੇ ਸ਼ੋਅ ਤੇ ਫਸਟ ਆਇਆ ਹੋਇਆ। ਹਾਂਜੀ ਬਈ, ਆਪਾਂ ਆਏ ਆਂ ਬਈ ਕੋਮਲ ਸਟੱਡ ਫਾਰਮ ਤੇ। ਆਪਣੇ ਸਬਸਕ੍ਰਾਈਬਰਾਂ ਦੀ ਡਿਮਾਂਡ ਸੀਗੀ ਕਿ ਜਾ ਕੇ ਬਾਈ ਹੋਰਾਂ ਦੇ ਹਨਾ ਜਾਨਵਰ ਦਿਖਾਓ, ਤਾਂ ਬਈ ਹੁਣ ਟਾਈਮ ਮਿਲਿਆਗਾ ਬਈ, ਕੱਲ੍ਹ ਦੇ ਆਏ ਹੋਏ ਆ ਮੇਲੇ 'ਚ, ਤਾਂ ਆਜੋ ਬਈ ਤੁਹਾਨੂੰ ਬਾਈ ਹੋਰਾਂ ਦੇ ਜਾਨਵਰ ਦਿਖਾਉਣੇ ਹੈਗੇ। ਇੱਕ ਹੀ ਲਿਆਂਦਾ ਬਾਈ ਜੀ? ਅੰਦਰ ਗਏ। ਓਕੇ ਓਕੇ ਓਕੇ, ਚਲੋ ਆਪਾਂ ਇਹਦੇ ਬਾਰੇ ਪੁੱਛ ਲੈਂਦੇ ਹੈਗੇ। ਆ ਫੜਿਓ ਬਾਈ।
ਕੀ ਨਾਮ ਹੈ ਜੀ ਇਹਦਾ?
ਅ, ਇਹਦਾ ਨਾਮ ਸ਼ਾਨ ਹੈ, ਦਿਲਸ਼ਾਨ ਦਾ ਬੱਚਾ ਹੈ, ਆਲੀਸ਼ਾਨ ਦਾ ਹੀ ਪੁੱਤ ਹੈ।
ਇਹਦਾ ਸ਼- ਠੀਕ ਹੈ।
ਮਾਂ ਇਹਦੀ ਲੀਲਨ ਹੈ, ਫੂਲਮਾ ਲਾਈਨ ਦੀ ਘੋੜੀ, ਪੈਂਹਠ ਪਲੱਸ ਇਹਦੀ ਹਾਈਟ ਹੈ, ਸੱਤ ਸਾਲ ਇਹਦੀ ਏਜ ਹੈ।
ਸੱਤ ਸਾਲ ਏਜ ਹੈ ਜੀ। ਓਕੇ, ਤਾਂ ਸਟੱਡ ਸਰਵਿਸ ਓਪਨ ਹੈ ਜੀ ਇਹਦੀ?
ਹਾਂਜੀ ਹਾਂਜੀ, ਓਪਨ ਫॉर ਸਟੱਡ ਸਰਵਿਸ।
ਠੀਕ, ਕੀ ਫੀਸ ਵਗੈਰਾ ਜੀ ਇਹਦੀ?
ਇਕਵੰਜਾ ਹਜ਼ਾਰ।
ਇਕਵੰਜਾ ਹਜ਼ਾਰ।
ਹਾਂਜੀ।
ਓਕੇ, ਸ਼ੋਅ ਵਗੈਰਾ ਕਿੱਥੇ ਕਿੱਥੇ ਖੇਡਿਆ ਹੋਇਆ ਜੀ ਇਹ?
ਇਹ ਸਾਰੰਗਖੇੜੇ ਜਿੱਤਿਆ ਹੋਇਆ, ਹਨੂੰਮਾਨਗੜ੍ਹ ਜਿੱਤਿਆ ਹੋਇਆ, ਫਰੀਦਕੋਟ ਜਿੱਤਿਆ ਹੋਇਆ।
ਤੇ ਜਿਹੜਾ ਦੂਜਾ ਘੋੜਾ ਆਪਣੇ ਕੋਲੇ, ਉਹਦਾ ਕੀ ਨਾਮ ਹੈ ਜੀ?
ਉਹ ਵਰਦਾਨ ਹੈ, ਪੰਜਾਬ ਸ਼ਿੰਗਾਰ ਦਾ ਬੱਚਾ ਹੈ, ਉੱਨੀ ਮਹੀਨੇ ਉਹਦੀ ਉਮਰ ਉਮਰ ਹੈ ਤੇ ਬਾਹਠ ਉਹਦੀ ਹਾਈਟ ਹੈ।
ਓਕੇ, ਠੀਕ ਹੈ। ਉਹ ਫਰੰਟ ਤੋਂ ਇੱਧਰ ਦੀ ਦਿਖਾ ਦਈਏ।
ਮਾਂ ਉਹਦੀ ਰਤਨਾਕਰ ਦੀ ਹੈ। ਹਾਂਜੀ ਹਾਂਜੀ ਹਾਂਜੀ, ਦਿਖਾਓ ਦਿਖਾਓ।
ਲਓ ਜੀ ਦੇਖੋ, ਇੱਥੇ ਵੀ ਐਵੇਂ ਇਕੱਠ ਲੱਗਿਆ ਰਹਿੰਦਾ ਵੀਰੇ ਇਹਨੂੰ ਦੇਖਣ ਵਾਸਤੇ। ਲਓ ਜੀ ਦੇਖੋ ਵੀ ਕਿੰਨੀ ਆਡੀਅੰਸ ਖੜੀ ਹੈ ਦੇਖਣ ਵਾਲੀ। ਤੇ ਬਾਈ ਕਹਿੰਦਾ ਸਾਰਾ ਦਿਨ ਹੀ ਇਕੱਠ ਲੱਗਿਆ ਰਹਿੰਦਾ ਇੱਥੇ। ਵਧੀਆ ਬਈ, ਰੌਣਕਾਂ ਲਾਈ ਰੱਖਦਾਗਾ। ਕਰਮ ਵਾਲਾ ਘੋੜਾ ਗਾ, ਸ਼ਾਨ ਆ ਬਈ ਨਾਮ, ਜਿਹੋ ਜਿਹਾ ਨਾਮ ਆ ਬਈ ਉਹੋ ਜਿਹਾ ਘੋੜਾ ਗਾ। ਬਾਕੀ ਦੱਸਿਓ ਕਮੈਂਟ ਕਰਕੇ ਬਈ ਤੁਹਾਨੂੰ ਕਿਵੇਂ ਲੱਗਿਆ। ਆ ਖੜਾ ਰੱਖੇ ਨੇ ਘੋੜੇ ਬਈ ਪੂਰੇ ਸ਼ਿੰਗਾਰ ਕੇ, ਕਾਠੀਆਂ ਪਾਈਆਂ ਨੇ, ਸੱਗੀ ਫੁੱਲ ਲਾਏ ਨੇ ਬਈ। ਦੇਖੋ ਕਿੰਨੀ ਸੋਹਣੀ ਸਜਾਵਟ ਕਰੀ ਆ ਘੋੜਿਆਂ ਦੀ। ਤਿੰਨ ਘੋੜੇ ਖੜੇ ਨੇ ਬਈ ਤੇ ਤਿੰਨੇ ਬਹੁਤ ਸ਼ਿੰਗਾਰੇ ਹੋਏ ਨੇ ਬਈ ਰੀਝ ਨਾਲ। ਪਾਫਾਂ ਛੱਡੀ ਜਾਂਦਾ ਬਈ ਘੋੜਾ। ਆਹ ਸ਼ੈੱਡ ਦੇ ਵਿੱਚ ਨੇ ਬਈ ਬਾਦਲਾਂ ਦੇ ਘੋੜੇ ਤੇ ਬਾਕੀ ਸਾਰੇ ਜਾਨਵਰ ਹਨਾ। ਆਜੋ ਦਿਖਾਉਂਦੇ ਆ ਤੁਹਾਨੂੰ ਕਿਹੜੇ ਕਿਹੜੇ ਘੋੜੇ ਨੇ ਤੇ ਕਿਹੜੇ ਕਿਹੜੇ ਜਾਨਵਰ ਨੇ ਬਈ ਬਾਦਲਾਂ ਦੇ। ਲਓ ਜੀ ਕਰੋ ਸ਼ੌਂਕ, ਸੁਖਬੀਰ ਬਾਦਲ ਹੋਰਾਂ ਦਾ ਘੋੜਾ ਬਈ ਮਹਾਰਾਣਾ ਨੁਕਰਾ ਘੋੜਾ ਬਈ। ਕੱਦ ਦੇਖੋ ਕਿੱਡਾ ਤਗੜਾ ਘੋੜੇ ਦਾ, ਮਸ਼ਹੂਰ ਘੋੜਾ ਬਈ ਇਹ। ਤੇ ਬਾਹਰਲੇ ਘੋੜੇ ਵੀ ਨੇ ਬਈ ਸੁਖਬੀਰ ਬਾਦਲ ਹੋਰਾਂ ਦੇ ਹਨਾ, ਉਹ ਵੀ ਦਿਖਾਉਣੇ ਤੁਹਾਨੂੰ, ਉਹ ਪਰਲੇ ਪਾਸੇ ਖੜੇ ਨੇ। ਪਹਿਲਾਂ ਤੁਸੀਂ ਇਹਨੂੰ ਦੇਖੋ ਬਈ, ਕਿੰਨਾ ਸ਼ਾਨਦਾਰ ਘੋੜਾ ਬਈ, ਬਹੁਤ ਘੈਂਟ ਚੀਜ਼ ਆ ਬਈ। ਦੇਖੋ ਵੀ ਕਿੰਨਾ ਇਕੱਠ ਆ ਬਈ ਜਾਨਵਰ ਦੇਖਣ ਵਾਲਿਆਂ ਦਾ। ਪਹਿਲਾਂ ਤਾਂ ਇੱਧਰ ਚੱਲਦੇ ਆ। ਇੱਧਰ ਨੇ ਬਈ ਭੇਡਾਂ ਦੇਖੋ, ਪਤਾ ਨਹੀਂ ਕਿਹੜੀ ਬਰੀਡ ਆ ਬਈ, ਜਿਹਨੂੰ ਪਤਾ ਨਾਮ ਜ਼ਰੂਰ ਦੱਸਿਓ ਕਿਹੜੀ ਬਰੀਡ ਆ। ਆਹ ਦੇਖੋ ਬਈ ਇਹਨਾਂ ਦੇ ਸਿੰਗ ਤੇ ਵਾਲ। ਲਓ ਜੀ ਆਹ ਨਸਲ ਚੈੱਕ ਕਰੋ, ਬਾਹਰ ਦੀ ਨਸਲ ਆ ਬਈ। ਤੇ ਇਹਦਾ ਨਾਮ ਵੀ ਦੱਸਿਓ ਕਿਹੜੀ ਬਰੀਡ ਆ ਬਈ ਇਹ, ਜਿਹਨੂੰ ਪਤਾ ਇਹਦੇ ਬਾਰੇ। ਪੈਰ ਦੇਖੋ ਬਈ ਕਿੱਡੇ ਕਿੱਡੇ ਨੇ, ਸਾਰਾ ਵਾਲਾਂ 'ਚ ਹੀ ਲੁਕਿਆ ਪਿਆ ਹੈਗਾ। ਇੱਕ ਬਰੀਡ ਇੱਧਰ ਆ ਬਈ ਨਵੀਂ, ਆਹ ਵੀ ਦੇਖੋ। ਇਹ ਨੇ ਮਿੱਤਰੋ ਬਾਦਲਾਂ ਦੇ ਘੋੜੇ ਕਹਿੰਦੇ। ਲਓ ਜੀ ਇੱਧਰ ਪਹੁੰਚੇ ਆ ਬਈ ਆਪਾਂ ਢਿੱਲੋਂ ਕੈਨਲ। ਤਾਂ ਇੱਧਰ ਬਾਈ ਜੀ ਨੇ ਆਪਣੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਆ ਬਾਈ ਜੀ, ਬਹੁਤ ਵਧੀਆ ਜੀ।
ਠੀਕ ਹੈ, ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਜਲਾਲ ਪਿੰਡ ਆ ਬਾਈ ਜੀ, ਬਠਿੰਡਾ ਜ਼ਿਲ੍ਹੇ 'ਚ।
ਠੀਕ ਹੈ ਜੀ, ਕਿਹੜੇ ਕਿਹੜੇ ਡੌਗ ਆ ਜੀ ਆਪਣੇ ਕੋਲੇ?
ਆਪਣੇ ਕੋਲੇ ਬਾਈ ਖੁਦ ਹੀ ਬਰੀਡਿੰਗ ਦੇ ਹੁੰਦੇ ਆ, ਜਿਵੇਂ ਕਿ ਆਹ ਜਰਮਨ ਦੇਖੋ, ਫੁੱਲ ਲੌਂਗ ਕੋਟ ਹੈ।
ਹਾਂਜੀ, ਲੀਓ, ਓਕੇ,
ਆਹ ਲੀਓ ਹੈ ਜੀ, ਇਹਦੀ ਸਟੱਡ ਸਰਵਿਸ ਓਪਨ ਹੈ ਬਾਈ ਜੀ। ਆਮ ਇਹੋ ਜਿਹੇ ਸਟੱਡ ਦੀ ਪੱਚੀ ਪੱਚੀ ਤੀਹ ਤੀਹ ਹਜ਼ਾਰ ਫੀਸ ਲੈਂਦੇ ਆ, ਆਪਣੀ ਫੀਸ ਸਿਰਫ ਨਾਰਮਲ ਰੱਖੀ ਵੀ ਆ ਦਸ ਹਜ਼ਾਰ।
ਠੀਕ ਹੈ ਜੀ,
ਆਹ ਆਪਣਾ ਹੈਗਾ ਮੇਨ ਸੁਲਤਾਨ, ਬਹੁਤ ਟੌਪ ਕੁਆਲਿਟੀ ਦਾ, ਟੌਪ ਕੁਆਲਿਟੀ ਦਾ ਰਿਜ਼ਲਟ ਹੈ ਦਾ, ਲੌਂਗ ਕੋਟ ਹੈ ਜੀ, ਦਸ ਹਜ਼ਾਰ ਰੁਪਏ ਮੀਟਿੰਗ ਫੀਸ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਦਸ ਹਜ਼ਾਰ ਹੀ ਇਹਦੀ ਆ।
ਹਾਂਜੀ, ਬਲੈਕ ਦੇ ਸਟੱਡ ਹੈ ਜੀ ਆਪਣੇ ਕੋਲੇ, ਤਿੰਨ ਸਟੱਡ ਹੈ ਜੀ, ਦੋ ਇੱਕ ਘਰੇ ਹੈ, ਇੱਕ ਇੱਥੇ, ਦੋ ਆ ਆ ਗਏ ਜੀ।
ਓਕੇ ਜੀ, ਓਕੇ ਜੀ,
ਇਹਨਾਂ ਦੀ ਫੀਸ ਸਿਰਫ ਪੰਦਰਾਂ ਹਜ਼ਾਰ ਰੁਪਏ ਮੀਟਿੰਗ ਫੀਸ ਹੈ ਜੀ।
ਬਲੈਕ ਦੀ।
ਆਪਾਂ ਬਾਈ ਜੀ ਜ਼ੀਰੋ ਲੈਵਲ ਤੋਂ ਉੱਠੇ ਆ, ਤਾਂ ਕਰਕੇ ਆਪਾਂ ਨਾਰਮਲ ਫੀਸ ਰੱਖੀ ਵੀ ਆ, ਕੁਆਲਿਟੀ ਵਧੀਆ।
ਹਾਂਜੀ, ਨਹੀਂ ਬਹੁਤ ਜਾਇਜ਼ ਫੀਸ ਆ ਬਈ, ਕੋਈ ਬਾਹਲੀ ਨਹੀਂ ਹੈਗੀ। ਬਾਕੀ ਬਾਈ ਹੋਰਾਂ ਕੋਲੇ ਡੌਗ ਕਿਹੜੇ ਕਿਹੜੇ ਨੇ ਤੁਹਾਨੂੰ ਉਹ ਦਿਖਾ ਦਿੰਨੇ ਆ। ਜਰਮਨ ਤਾਂ ਤੁਸੀਂ ਦੇਖ ਲਏ, ਵਾਈਟ ਵੀ ਆ।
ਜਰਮਨ ਆਪਣੇ ਕੋਲੇ ਵਾਈਟ ਆਮ ਬਹੁਤ ਘੱਟ ਹੈ।
ਇਹਦਾ ਕੀ ਪ੍ਰਾਈਸ ਹੈ ਜੀ ਵੈਸੇ ਵਾਈਟ ਦਾ?
ਮੀਟਿੰਗ ਬਾਈ ਦਸ ਦਸ ਹਜ਼ਾਰ ਰੁਪਏ ਮੀਟਿੰਗ ਫੀਸ ਹੈ ਜੀ ਇਹਦੀ ਵਾਈਟ।
ਤੇ ਬੱਚਾ ਜੀ
ਬੱਚਾ ਤੀਹ ਹਜ਼ਾਰ ਦਾ ਵਿਕ ਜਾਂਦਾ ਜੀ।
ਵਾਈਟ ਦਾ?
ਹਾਂਜੀ, ਬਲੈਕ ਦਾ ਪੱਚੀ ਹਜ਼ਾਰ ਰੁਪਏ ਦਾ ਬੱਚੀ ਫੀਮੇਲ, ਤੀਹ ਹਜ਼ਾਰ ਦਾ ਮੇਲ।
ਠੀਕ ਹੈ ਜੀ। ਹੋਰ ਕਿਹੜੇ ਕਿਹੜੇ ਡੌਗ ਹੈ ਜੀ ਆਪਣੇ ਕੋਲੇ?
ਹਾਂਜੀ ਹਾਂਜੀ। ਡੌਗ ਆਪਣੇ ਕੋਲੇ ਆ ਹੈਗਾ ਜੀ ਹਸਕੀ। ਅਨਮੋਲ, ਅਨਮੋਲ,
ਓਕੇ ਜੀ, ਹਸਕੀ। ਓਕੇ,
ਇਹ ਥਾਈਲੈਂਡ ਇੰਪੋਰਟ ਹੈ ਜੀ ਆਪਣਾ। ਅਰਜਨ ਖੜਾ ਪੁੱਤ। ਇਹ ਹੈ ਨਾ ਦਸ ਤਰੀਕ ਦੇ ਆਏ ਹੋਏ ਆ ਡੌਗ, ਥੋੜੇ ਜਿਹੇ ਉਹ ਹੋਏ ਪਏ ਆ, ਚੈੱਕ ਕਰੋ ਜੀ।
ਨਹੀਂ ਬਿਲਕੁਲ ਜੀ ਦੀ ਹਾਂ ਹੋ ਹੀ ਜਾਂਦਾ ਜੀ। ਨਾ ਨਾ ਬਹੁਤ ਹੈਵੀ ਕੁਆਲਿਟੀ ਹੈ ਜੀ, ਬਹੁਤ ਘੈਂਟ ਹੈ ਜੀ।
ਇਹਦਾ ਬੱਚਾ ਦਿਖਾਈ ਵੀਰੇ, ਲੈਬ ਦਾ ਬੱਚਾ ਚੱਕੀ ਮਾੜਾ ਜਿਹਾ।
ਇਹਦਾ ਲੈਬ ਲੈਬਰੇ ਦਾ ਬੱਚਾ ਕਿੰਨੇ ਦਾ ਜੀ?
ਲੈਬ ਦੀ ਕੁਆਲਿਟੀ ਚੈੱਕ ਕਰੋ ਵੀਰ ਜੀ ਪਹਿਲਾਂ ਤੁਸੀਂ, ਰੂਹ ਖੁਸ਼ ਹੋ ਜਾਂਦੀ ਹੈ ਬਾਈ ਬੱਚਾ ਵੇਖ ਕੇ।
ਜ਼ਰੂਰ ਜੀ ਜ਼ਰੂਰ। ਦੇਖੋ ਬਈ ਲੈਬਰੇ ਦਾ ਬੱਚਾ, ਥੋੜਾ ਇੱਧਰ ਕਰ ਲਓ ਵੀਰੇ ਚਾਨਣ ਜੇ ਚ।
ਇੱਧਰਲੇ ਪਾਸੇ
ਦੇਖੋ ਬਈ,
ਫੁੱਲ ਹੈਵੀ ਕੁਆਲਿਟੀ ਹੈ ਬਾਈ ਜੀ।
ਬਿਲਕੁਲ ਬਈ ਬਿਲਕੁਲ।
ਸਾਡਾ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂਗਾ, ਐ ਵੀ ਹਲਕੀ ਵੇਚ ਦਾਂਗੇ, ਐ ਕਰ ਦਾਂਗੇ, ਉਹ ਚੀਜ਼ ਨਹੀਂਗਾ। ਰੇਟ ਦੀ ਵੀ ਗਾਰੰਟੀ ਹੋਊ, ਪੱਚੀ ਹਜ਼ਾਰ ਰੁਪਏ ਰੇਟ ਹੈ, ਟੌਪ ਕੁਆਲਿਟੀ ਦਾ।
ਠੀਕ ਹੈ ਜੀ।
ਟੇਲ ਵੱਲੋਂ ਵੇਖੋ, ਸ਼ਾਰਟ ਟੇਲ, ਫੁੱਲ ਹੈਵੀ ਬੋਨ ਹੈ ਜੀ।
ਹਾਂਜੀ, ਨਹੀਂ ਬਿਲਕੁਲ ਵੀਰੇ, ਦੇਖੇ ਤੋਂ ਹੀ ਪਤਾ ਲੱਗਦਾ ਹੈਗਾ, ਬਹੁਤ ਵਧੀਆ ਕੁਆਲਿਟੀ ਦਾ।
ਬਾਕੀ ਆਪਣੀ ਖੁਦ ਦੀ ਬਰੀਡਿੰਗ ਦੀ ਹੈ ਬਾਈ, ਆਪਣੇ ਕੋਲੇ ਘਰੇ ਚਾਲੀ ਪੰਤਾਲੀ ਡੌਗ ਹੈ ਤੇ ਆਪਦੀ ਬਰੀਡਿੰਗ ਦੇ ਜ਼ਿਆਦਾਤਰ ਬੱਚੇ ਵੇਚਦੇ ਆ, ਜਾਂ ਜੇ ਕੋਈ ਮੀਟਿੰਗ ਕਰਵਾ ਕੇ ਲੈ ਕੇ ਜਾਂਦਾ ਉਹਨਾਂ ਦੇ ਬੱਚੇ ਆਪਾਂ ਸਾਰੇ ਚੱਕ ਲੈਂਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਨਹੀਂ ਬਹੁਤ ਸੋਹਣਾ ਬੱਚਾ ਜੀ।
ਇਹ ਲੌਂਗ ਕੋਟ ਬੱਚੇ ਹੈ ਜੀ, ਬੱਚਾ ਚੈੱਕ ਕਰੋ ਜੀ।
ਕੀ ਪ੍ਰਾਈਸ ਹੈ ਜੀ ਇਹਦਾ?
ਇਹ ਤੀਹ ਹਜ਼ਾਰ ਦਾ ਮੇਲ ਹੈ ਜੀ ਵਿਦ ਪੇਪਰ, ਪੱਚੀ ਹਜ਼ਾਰ ਦੀ ਫੀਮੇਲ ਆ।
ਠੀਕ ਹੈ ਜੀ, ਠੀਕ ਹੈ ਜੀ।
ਦੂਜੀ ਚੱਕ, ਉਹ ਚੱਕ ਵੀਰੇ, ਉਹ ਚੱਕਿਆ ਫੀਮੇਲ ਚੱਕ ਲੈ।
ਦੇਖੋ ਜੀ ਬੱਚੇ ਦੇਖੋ ਜਰਮਨ ਦੇ।
ਆਹ ਮੇਲ ਆ ਜੀ, ਉਹ ਫੀਮੇਲ ਸੀ।
ਠੀਕ ਹੈ ਜੀ, ਆਹ ਮੇਲ ਆ, ਬਹੁਤ ਹੈਵੀ ਫੇਸ ਆ ਬਾਈ, ਬਹੁਤ ਵਧੀਆ ਕੁਆਲਿਟੀ ਆ।
ਹਾਂਜੀ ਹਾਂਜੀ। ਕੁਆਲਿਟੀ ਵੱਲੋਂ ਬਾਈ ਜੀ ਆਪਣਾ ਫੁੱਲ ਬੀਮਾ ਹੋਊਗਾ, ਆਪਾਂ ਕੋਈ ਪੰਜ ਸੌ ਦਾ ਸਟਾਮ ਲਿਆ ਵੀ ਲਿਖ ਕੇ ਦੇ ਦਾਂਗੇ, ਇੰਨੀ ਗਾਰੰਟੀ ਹੈ ਜੀ।
ਠੀਕ ਹੈ, ਨਹੀਂ ਬਹੁਤ ਵਧੀਆ ਗੱਲ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਉਹ ਆਹ ਕਿਹੜੀ ਬਰੀਡ ਆ ਗਈ ਜੀ?
ਇਹ ਕਿੰਨ ਕੋਰਸ ਹੈ ਜੀ?
Can ਕੋਰਸੋ। ਇਹਦਾ ਇਹਦਾ ਕੀ ਰੇਟ ਆ ਜੀ ਬੱਚੇ ਦਾ?
ਹਾਂਜੀ, ਇਹਦਾ ਪਚਵੰਜਾ ਹਜ਼ਾਰ ਦਾ ਫੀਮੇਲ ਹੈ ਜੀ, ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦਾ ਮੇਲ ਆ ਜੀ।
ਓਕੇ ਜੀ, ਪੈਂਹਠ ਹਜ਼ਾਰ ਦਾ ਮੇਲ ਆ। ਮੈਟਿੰਗ ਫੀਸ ਜੀ?
ਇਹ ਨਹੀਂ, ਇਹ ਫੀਮੇਲ ਆਈ ਹੈ ਬਾਈ ਜੀ।
ਅੱਛਾ ਠੀਕ ਹੈ, ਠੀਕ ਹੈ, ਫੀਮੇਲ ਆ ਨੇ। ਓਕੇ, ਆ ਸ਼ਿਟ ਜੀ ਆ ਗਈ ਜੀ।
ਹਾਂਜੀ ਹਾਂਜੀ। ਬਾਕੀ ਆਪਣੇ ਕੋਲੇ ਪਮੇਰੀਅਨ ਹੋ ਗਏ, ਸੈੱਟ ਜੂ ਹੈ ਜੀ। ਇਹ ਨੌ ਮਹੀਨੇ ਦਾ ਹੈ ਜੀ ਬੱਚਾ, ਨੌ ਮਹੀਨੇ ਦਾ ਚੌਦਾਂ ਹਜ਼ਾਰ ਰੁਪਏ ਰੇਟ ਹੈ ਜੀ, ਚੌਦਾਂ ਹਜ਼ਾਰ ਰੁਪਏ ਜੀ।
ਠੀਕ ਹੈ ਜੀ। ਕਿੰਨਾ ਜੀ? ਚੌਦਾਂ ਹਜ਼ਾਰ। ਠੀਕ ਹੈ ਜੀ। ਕੁਆਲਿਟੀ ਬਹੁਤ ਗੁੱਡ ਆ ਬਈ, ਦੇਖੋ ਸ਼ਿਟ ਜੀ ਦੀ।
ਇੱਕ ਆ ਗੱਦੀ ਦੇ ਬੱਚੇ ਚੱਕੀ ਬਾਈ,
ਤੇ ਇੱਧਰ ਪਮੇਰੀਅਨ ਦੇ ਨੇ ਬਈ,
ਆ ਵੱਡੇ ਗੱਦੀ ਦੇ ਬੱਚੇ ਹੈ ਜੀ,
ਆ ਗੱਦੀ ਦੇ। ਓਕੇ, ਲਓ ਜੀ ਗੱਦੀ ਦੇ ਬੱਚੇ ਦਿਖਾਉਣੇ ਆ ਤੁਹਾਨੂੰ।
ਕੁਆਲਿਟੀ ਚੈੱਕ ਕਰੋ ਜੀ,
ਦੇਖੋ ਜੀ ਗੱਦੀ ਦੇ ਬੱਚੇ, ਕੀ ਰੇਟ ਰੱਖਿਆ ਜੀ?
ਫੁੱਲ ਹੈਵੀ ਹੈ ਜੀ। ਵੀਹ ਹਜ਼ਾਰ ਰੁਪਏ ਦਾ ਬੱਚਾ ਜੀ।
ਠੀਕ ਹੈ ਜੀ। ਮੇਲ ਫੀਮੇਲ ਕੋਈ ਵੀ?
ਨਹੀਂ, ਮੇਲ ਹੀ ਰਹਿ ਗਏ ਜੀ, ਫੀਮੇਲ ਸਾਰੀਆਂ ਸੇਲ ਹੋਣਗੀਆਂ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤਾਂ ਬਹੁਤ ਵਧੀਆ ਬੱਚਾ ਬਈ ਗੱਦੀ ਦਾ ਵੀ।
ਬਾਕੀ ਆਲ ਬਰੀਡ ਦੇ ਆਪਣੇ ਕੋਲੇ ਸਟੱਡ ਹੁੰਦੇ ਆ ਜੀ। ਆ ਸਾਰੇ ਜਿਹੜੇ ਫੋਟੋ ਲੱਗੀ ਹੋਈ ਹੈ, ਸਾਰੇ ਆਪਣੇ ਖੁਦ ਦੇ ਸਟੱਡ ਹੈ ਜੀ। ਜਿਵੇਂ ਉਹ ਲੈਬਰਾ, ਉਹ ਕੱਲ ਅਸੀਂ ਤੋਰਤਾ ਇੱਥੋਂ, ਪਹਿਲਾਂ ਇੱਥੇ ਹੀ ਸੀਗਾ।
ਓਕੇ ਜੀ,
ਚੌਂਚੋ ਹੈਗੇ ਆ, ਲੈਬਰੇ ਹੈਗੇ ਆ, ਸਟਜੂ ਹੈਗੇ ਆ, ਜਰਮਨ ਹੈਗੇ ਆ, ਹਸਕੀ ਹੈਗੇ ਆ, ਟਵਾਈਪੋਮ ਹੈਗੇ ਆ।
ਠੀਕ ਹੈ ਜੀ, ਠੀਕ ਹੈ ਜੀ,
ਆਲ ਬਰੀਡ ਦੇ ਸਟੱਡ ਮਿਲ ਜਾਣਗੇ। ਕੁਆਲਿਟੀ ਦੀ ਫੁੱਲ ਬਟਾ ਫੁੱਲ ਗਾਰੰਟੀ ਹੋਊ, ਸ਼ੋ ਕੁਆਲਿਟੀ ਦੇ ਡੌਗ ਹੋਣਗੇ ਵੀਰ ਜੀ।
ਠੀਕ ਹੈ ਜੀ। ਤੇ ਉਹ ਕਿਹੜੀ ਬਰੀਡ ਆ ਜੀ ਜਿਹੜੀ ਉਹ ਥੱਲੇ ਆ?
ਉਹ ਆਪਣੇ ਸੱਜਣ ਦੇ ਹੀ ਹੈ ਜੀ, ਦੂਸਰੇ ਮੁੰਡਾ ਆਇਆ ਬਾਈ, ਉਹ ਡਾਬਰਮੈਨ ਹੈਗੇ ਜੀ ਪਰੇ।
ਓਕੇ ਓਕੇ, ਉੱਪਰ ਟੋਏ ਪੌਮ ਉੱਪਰ।
ਹਾਂਜੀ, ਉੱਪਰ ਟਵਾਈਪੋਮ ਆ, ਉਹ ਨੀਚੇ ਡਾਬਰਮੈਨ ਦੇ ਆ ਜੀ।
ਠੀਕ ਹੈ। ਅੱਜ ਤੁਹਾਨੂੰ ਟੋਏ ਪੌਮ ਦੀ ਵੀ ਦਿਖਾ ਦਿੰਦੇ ਆ ਬਈ ਕੁਆਲਿਟੀ, ਬਾਕੀ ਇਹਨਾਂ ਦੀ ਤੁਸੀਂ ਸਾਰਿਆਂ ਦੀ ਦੇਖ ਹੀ ਲਈ। ਆ ਜਾਓ।
ਚਲੋ ਜੀ ਸ਼ਨੀ। ਲਓ ਜੀ ਦੇਖੋ ਟੋਏ ਪੌਮ, ਦੇਖੋ ਕਿੰਨਾ ਪਿਆਰਾ ਰੰਗ ਆ ਬਈ, ਦੇਖੋ ਬਹੁਤ ਸੋਹਣਾ ਬਈ ਟੋਏ ਪੌਮ।
ਹਾਂ ਬਾਈ, ਉਹਦੀ ਜਾਣਕਾਰੀ ਦੇ
ਸਾਈਜ਼ ਵੀ ਬਹੁਤ ਸਹੀ ਆ, ਕੋਈ ਨਾ ਜ਼ਿਆਦਾ ਆ ਨਾ ਘੱਟ ਆ, ਜਮਾਂ ਪਰਫੈਕਟ ਆ ਬਈ।
ਜਾਣਕਾਰੀ ਮੁੰਡਾ ਖੜਦਾ ਪੜਦਾ।
ਇਹਦੇ ਬੱਚੇ ਦਾ ਕੀ ਪ੍ਰਾਈਸ ਆ ਵੀਰੇ?
ਇਹਦਾ ਪੱਚੀ ਹਜ਼ਾਰ ਮੇਲ ਬਈ।
ਪੱਚੀ ਹਜ਼ਾਰ, ਓਕੇ।
ਹਾਂਜੀ,
ਤੇ ਇਹਦਾ ਟੋਏ ਪੌਮ ਦਾ ਜੀ?
ਇਹ ਟੋਏ ਪੰਪ ਬਈ ਸਟੱਡ ਸਰਵਿਸ ਵਾਸਤੇ ਆ।
ਓਕੇ, ਕੱਲਾ ਸਟੱਡ ਸਰਵਿਸ?
ਪੰਦਰਾਂ, ਹਾਂ ਹਾਂਜੀ ਹਾਂਜੀ, ਇਹਦੇ ਬੱਚੇ ਮਿਲ ਜਾਂਦੇ ਆ ਬਈ।
ਓਕੇ, ਤੇ ਸਟੱਡ ਸਰਵਿਸ ਲੈਣੀ ਹੋਵੇ ਤਾਂ ਕਿੰਨੀ ਹੈ ਜੀ?
ਇਹਦੀ ਪੰਦਰਾਂ ਹਜ਼ਾਰ ਫੀਸ ਆ ਬਈ।
ਠੀਕ ਆ, ਪੰਦਰਾਂ ਹਜ਼ਾਰ।
ਹਾਂਜੀ,
ਕੁਆਲਿਟੀ ਦੇਖੋ ਬਈ ਕਿੰਨੀ ਘੈਂਟ ਆ, ਬਹੁਤ ਕਿਊਟ ਆ ਤੇ ਬਹੁਤ ਪਿਆਰਾ। ਥੱਲੇ ਆ ਕਿਹੜੀ? ਡੋਬਰਮੈਨ। ਦੇਖੋ ਇਹਦਾ ਕੀ ਹੈ ਬੱਚਾ ਬਈ ਰੇਟ?
ਇਹਦਾ ਮਿਲ ਜਾਂਦਾ ਬਈ ਪੱਚੀ ਹਜ਼ਾਰ ਰੁਪਏ ਦਾ ਬਈ।
ਪੱਚੀ ਹਜ਼ਾਰ ਦਾ ਬੱਚਾ।
ਹਾਂਜੀ
ਤਾਂ ਬਈ ਤੁਹਾਨੂੰ ਉੱਥੋਂ ਲੈ ਕੇ ਇੱਥੋਂ ਤੱਕ ਸਾਰੇ ਡੌਗ ਦਿਖਾਤੇ ਬਾਈਆਂ ਕੋਲੇ ਜਿੰਨੇ ਵੀ ਹੈਗੇ ਨੇ, ਤੇ ਵਿਦ ਰੇਟ ਦੱਸਤਾ, ਨਾਲੇ ਮੈਟਿੰਗ ਫੀਸ ਦੱਸਤੀ, ਤੇ ਨੰਬਰ ਬਾਈ ਹੋਰਾਂ ਦਾ ਤੁਹਾਨੂੰ ਉੱਥੇ ਬੋਰਡ ਤੇ ਦਿੱਤਾ ਹੋਇਆਗਾ, ਇੱਕ ਵਾਰੀ ਸਕਰੀਨਸ਼ਾਟ ਲੈ ਲਓ ਹਨਾ, ਤਾਂ ਗੱਲ ਕਰ ਸਕਦੇ ਹੋ, ਬੱਚੇ ਵੀ ਲੈ ਸਕਦੇ ਹੋ। ਡਿਲੀਵਰੀ ਕਰ ਦਿੰਦੇ ਹੋ ਵੀਰੇ?
ਹਾਂਜੀ ਬਈ, ਆਪਣਾ ਪੇਜ ਆ ਅਗਲਾ
ਠੀਕ ਹੈ ਠੀਕ ਹੈ, ਇਹ ਆਪਣਾ ਪੇਜ ਆ, ਦਿਖਾ ਦਿਓ ਵੀ ਮਾੜਾ ਜਿਹਾ। ਲਓ ਜੀ ਬਾਈ ਹੋਰਾਂ ਨੂੰ ਕਰ ਲਓ ਫੋਲੋ, ਨਾਮ ਹੈਗਾ ਪੌਮਸ ਲੈਂਡ।
ਪੌਮਸ ਲੈਂਡ।
ਬਹੁਤ ਗੁੱਡ ਆ ਬਈ, thanks brother. ਇੱਧਰ ਖੜਾ ਮਿੱਤਰੋ ਮਸ਼ਹੂਰ ਘੋੜਾ ਗੋਲਡਨ ਰੌਕ। ਦੇਖੋ ਵੀ ਮਿੱਤਰੋ ਫਿਰ ਗੋਲਡਨ ਰੌਕ ਮਾਰਦਾ ਬੜਕਾਂ, ਐ ਚ ਆ ਬਈ ਗਰਮੀ, ਇੱਕ ਮਿੰਟ ਵੀ ਨਹੀਂ ਖੜਦਾ ਬਈ, ਇਧਰੋਂ ਉਧਰ ਉਧਰੋਂ ਇੱਧਰ। ਦੇਖੀ ਬਈ ਦੇਖੀ ਦੇਖੀ, ਭਰ ਲਿਆ ਸੀ ਚੱਬਾ। ਬਹੁਤ ਗਰਮੀ ਆ ਬਈ ਘੋੜੇ 'ਚ, ਬਹੁਤ ਨਜਾਇਜ਼ ਗਰਮੀ ਆ ਤੇ ਬਹੁਤ ਸ਼ਾਨਦਾਰ ਚੀਜ਼ ਆ ਬਈ। ਦੇਖੋ ਵੀ ਘੋੜਾ, ਚਾਰੇ ਪੈਰ ਚਿੱਟੇ, ਸੌਰੀ ਤਿੰਨ ਪੈਰ ਚਿੱਟੇ, ਮੱਥੇ ਦੇ ਪਟਾ, ਬਹੁਤ ਸ਼ਾਨਦਾਰ ਚੀਜ਼ ਆ। ਵਾਰਮ ਅਪ ਕਰੀ ਜਾਂਦਾ ਬਈ। ਨਾਮ ਕੀ ਹੈ ਵੀਰੇ ਦਾ?
ਕਰਮਰਾਜ ਜੀ।
ਕਰਮਰਾਜ।
ਕਰਮਰਾਜ।
ਓਕੇ ਓਕੇ, ਕਿੰਨੀ ਉਮਰ ਹੋ ਗਈ ਬਈ?
ਛੇ ਸਾਲ ਜੀ।
ਛੇ ਸਾਲ। ਓਕੇ, ਤੇ ਉਹ ਪਰਲਾ ਘੋੜਾ?
ਉਹ ਕਾਲੇ ਕਾਂਟੇ ਦਾ ਬੱਚਾ ਜੀ। ਚਲੀਏ ਉੱਧਰ ਚੱਲਦੇ ਰਹੀਏ।
ਕਾਲੇ ਕਾਂਟੇ ਦਾ ਬੱਚਾ। ਆਜੋ ਆਜੋ ਬਈ, ਉਧਰ ਆਜੋ ਆਜੋ ਬਈ, ਕਾਲੇ ਕਾਂਟੇ ਦਾ ਬੱਚਾ ਦਿਖਾਉਂਦੇ ਤੁਹਾਨੂੰ। ਦੇਖੋ ਵੀ ਕਾਲੇ ਕਾਂਟੇ ਦਾ ਬੱਚਾ। ਹਾਈਟ ਕਿੰਨੀ ਹੈ ਬਈ ਇਹਦੀ? ਹਾਈਟ ਕਿੰਨੀ ਹੋ ਗਈ?
ਇਹ ਬਾਈ ਇਹਦੀ ਏਜ ਹੋ ਗਈ ਅਠਾਰਾਂ ਮੰਥ, ਹਾਈਟ ਕਰਕੇ ਤਰੇਹਠ ਪਲੱਸ।
ਠੀਕ ਆ, ਅਠਾਰਾਂ ਮਹੀਨਿਆਂ ਦਾ ਬੱਚਾ ਬਈ, ਤਰੇਹਠ ਪਲੱਸ ਹਾਈਟ ਕਰ ਗਿਆ। ਦੇਖੋ ਕਾਲੇ ਕਾਂਟੇ ਦਾ।
ਹਾਂਜੀ, ਕਾਲੇ ਕਾਂਟੇ ਦਾ।
ਮਾਂ ਕਿਹੜੀ ਆ ਬਈ? ਮੋਹਣੀ,
ਹਾਂ, ਚੈਂਪੀਅਨ ਮੋਹਣੀ ਮਾਦਰ ਹੈ ਜੀ।
ਚੈਂਪੀਅਨ ਮੋਹਣੀ ਮਾਂ ਦਾ ਬੱਚਾ ਬਈ। ਦੇਖੋ ਬਹੁਤ ਸੁਨੱਖਾ ਘੋੜਾ ਬਈ, ਤੇ ਥੱਲੋਂ ਪੈਰ ਪੂਰ ਦੇਖੋ ਬਈ। ਪਾਇਆ ਬਈ ਸ਼ੋਅ 'ਚ ਹਲੇ ਕਿ ਨਾ?
ਨਹੀਂ ਬਾਈ, Next time.
ਓਕੇ ਠੀਕ ਹੈ ਜੀ। ਹਾਂ ਬਹੁਤ ਸੋਹਣਾ ਲੱਗਿਆ ਬਈ, ਬਹੁਤ ਸੋਹਣੀ ਬਿਊਟੀ ਆ। ਕੰਨ ਕੰਨ ਦੇਖੋ ਕਿੰਨੇ ਸੋਹਣੇ ਆ ਬਈ, ਦੋਨੇ ਘੋੜੇ ਸੋਹਣੇ ਆ ਬਾਈ ਹੋਰਾਂ ਦੇ। Thank you ਵੀਰੇ।
Thank you ਬਾਈ ਜੀ।
ਸਾਹਮਣੇ ਆ ਬਈ ਜਾਨਵਰਾਂ ਦੀ ਬਹੁਤ ਵੱਡੀ ਸਟਾਲ ਤੇ ਬਹੁਤ ਸਾਰੇ ਪ੍ਰਕਾਰ ਦੇ ਜਾਨਵਰ ਨੇ। ਆਜੋ ਦਿਖਾਈਏ ਕਿਹੜੇ ਕਿਹੜੇ ਆ ਬਈ। ਲਓ ਜੀ ਆਹ ਸੀ ਜਾਨਵਰਾਂ ਦੀ ਬਹੁਤ ਵੱਡੀ ਸਟਾਲ ਪੰਛੀਆਂ ਦੀ, ਤੇ ਨਾਲ ਬਾਈ ਹੋਰਾਂ ਨੇ ਝੋਟਾ ਵੀ ਰੱਖਿਆ ਤੇ ਬੱਕਰੀਆਂ ਵੀ ਰੱਖੀਆਂ ਨੇ, ਤੇ ਪਹਾੜੀ ਬੱਕਰੀਆਂ ਹੋਰ ਹੋ ਗਈਆਂ ਹਨਾ, ਕਈ ਪ੍ਰਕਾਰ ਦੀਆਂ ਨੇ। ਤੇ ਆਜੋ ਪਹਿਲਾਂ ਤੁਹਾਨੂੰ ਸਾਰੇ ਪੰਛੀ ਦਿਖਾ ਦਈਏ ਕਿਹੜੇ ਕਿਹੜੇ ਰੱਖਿਆ ਬਾਈ ਹੋਰਾਂ ਨੇ। ਆਪਾਂ ਇਧਰੋਂ ਲੱਗ ਜਾਂਦੇ ਆ ਉਤਲੀ ਲਾਈਨ ਤੋਂ। ਉੱਤੇ ਅੰਗੋਰਾ ਰੈਬਿਟ, ਬੈਂਟਮ ਮੁਰਗੇ, ਆ ਵੀ ਬੈਂਟਮ ਨੇ, ਕਬੂਤਰ ਆ ਵੀ ਕਬੂਤਰ ਨੇ। ਇੱਧਰ ਆ ਗਏ ਬਈ ਮੁਰਗੇ। ਤੇ ਆ ਮੇਰੇ ਖਿਆਲ ਚ ਕੀ ਆ, ਫੈਫੈਂਟ ਆ ਇਹ? ਇਹ ਫੈਫੈਂਟ ਆ ਬਈ ਦੇਖੋ। ਤੇ ਆਹ ਪੋਲਿਸ਼ ਕੈਬ ਮੁਰਗੇ। ਤੇ ਐਂਡ ਤੇ ਆ ਕਿਹੜੇ ਆ ਉਤਲੇ ਬਰੀਡ। ਆ ਦੇਖੋ ਬਈ ਛੋਟੇ ਛੋਟੇ ਬੈਂਟਮ, ਜ਼ੀਰੋ ਸਾਈਜ਼ ਬੈਂਟਮ। ਆ ਚਕੋਰਾਂ ਦੇ ਬੱਚੇ ਆ ਗਏ। ਉਸ ਤੋਂ ਬਾਅਦ ਆ ਆ ਗਏ ਵੀਰੇ, ਇਹ ਵੀ ਪੋਲਿਸ਼ ਕੈਬ ਨੇ। ਇਹ ਫੈਫੈਂਟ, ਇਹ ਫੈਫੈਂਟ ਆ ਨਾ, ਤੇ ਆ ਵੀ ਫੈਫੈਂਟ ਆ, ਐਸੇ ਮੰਨ ਲਾ ਬਰੀਡ ਚੋਂ ਹੀ ਆ ਹਨਾ। ਤੇ ਆਹ ਦੇਖੋ, ਇਹ ਪਤਾ ਨਹੀਂ ਸਰਖਾਬ ਆ, ਇਹੋ ਜਿਹਾ ਕੁਛ ਨਾਮ ਹੈ ਇਹਦਾ, ਸਰਖਾਬ ਆ ਹਾਂ। ਉਸ ਤੋਂ ਬਾਅਦ ਆ ਗਿੰਨੀ ਪਿੱਗ ਆ ਗਏ। ਤੇ ਆਹ ਛੋਟੇ ਬੱਚੇ ਨੇ ਬਈ ਗਿੰਨੀ ਪਿੱਗਾਂ ਦੇ, ਆਹ ਵੱਡੇ ਨੇ। ਉਸ ਤੋਂ ਬਾਅਦ ਵੀਰੇ ਥੱਲੇ ਨੇ ਕਬੂਤਰ ਨੇ, ਇੱਕ ਜੋੜਾ ਕਬੂਤਰਾਂ ਦਾ, ਇੱਕ ਮੁਰਗਿਆਂ ਦਾ ਹੈਗਾ। ਆਹ ਨੇ ਫੈਂਸੀ ਮੁਰਗੇ ਬਈ, ਫਰਿੱਲ ਬੈਕ। ਤੇ ਅੱਗੇ ਉਸ ਤੋਂ ਬਾਅਦ ਰੈਬਿਟ ਆ ਗਏ ਬਈ। ਤੇ ਆਹ ਆ ਗਏ ਰੈਬਿਟ, ਆ ਆ ਗਏ ਬਈ ਡੌਗ ਦੇ ਬੱਚੇ ਪਮੇਰੀਅਨ। ਤੇ ਆ ਆ ਗਏ ਲੱਕੇ ਬਈ ਦੇਖੋ। ਤੇ ਆ ਆ ਗਏ ਸਿਲਕੀ ਦੇ ਬੱਚੇ ਬਈ ਦੇਖੋ, ਛੋਟੇ ਛੋਟੇ ਸਿਲਕੀ ਦੇ ਬੱਚੇ। ਤੇ ਆਹ ਦੇਖੋ ਕਿੱਡੇ ਕਿੱਡੇ ਰੈਬਿਟ ਨੇ ਬਈ, ਅੰਗੋਰਾ ਰੈਬਿਟ। ਤੇ ਆ ਆ ਗਏ ਡੌਗ ਦੇ ਬੱਚੇ। ਤਾਂ ਬਈ ਬਹੁਤ ਸਾਰੇ ਪ੍ਰਕਾਰ ਦੇ ਜਾਨਵਰ ਨੇ, ਬਹੁਤ ਜ਼ਿਆਦਾ। ਤੇ ਸਾਰਿਆਂ ਤੇ ਨਿਗਾਹ ਮਰਾਤੀ ਤੁਹਾਡੀ। ਤੇ ਬੱਕਰੀਆਂ ਵੀ ਨੇ ਸੱਚ, ਬੱਕਰੀਆਂ ਦਿਖਾਉਣੇ ਆ। ਇੱਕ ਤਾਂ ਬੈਠੀ ਆ ਬਈ, ਤੇ ਬਾਕੀ ਨੇ ਉਹਦੇ ਥੱਲੇ। ਕਿਹੜੀ ਨਸਲ ਦੀ ਆ ਬਈ? ਅੱਛਾ ਕਨਫਰਮ, ਓਕੇ। ਦੇਖੋ ਬਈ ਕਿੱਡੇ ਕਿੱਡੇ ਬਾਲ ਨੇ ਬੱਕਰੀ ਦੇ। ਜੇ ਤੁਹਾਨੂੰ ਪਤਾ ਇਹਦੇ ਬਾਰੇ ਤਾਂ ਦੱਸਿਓ ਕਮੈਂਟ ਕਰਕੇ ਕਿਹੜੀ ਬਰੀਡ ਆ ਬਈ ਇਹ। ਤੇ ਉਹ ਬਰਬਰੀ ਆ, ਤੇ ਉਧਰ ਭੇਡਾਂ ਨੇ ਬਈ। ਤੇ ਆਹ ਸੀ ਬਈ ਝੋਟਾ ਸਾਨ ਅਲੀ ਸ਼ਾਨ। ਆਪਾਂ ਪਿਛਲੇ ਸਾਲ ਵੀ ਇਹਦੀ ਵੀਡੀਓ ਬਣਾਈ ਸੀ ਆਹ ਝੋਟੇ ਦੀ, ਤੇ ਜਵਾਕ ਨੇ ਸਵਾਰੀ ਕੀਤੀ ਸੀਗੀ। ਤਾਂ ਇਸ ਵਾਰ ਵੀ ਮਿਲਿਆ ਸੀ ਸਾਨੂੰ ਜਵਾਕ, ਉਰੀ ਫਿਰਦਾ ਹੋਊ ਕਿਤੇ। ਆ ਗਿਆ। ਕੀ ਹਾਲ ਨੇ ਪੁੱਤ? ਠੀਕ ਆ। ਆ ਕਿਹੜੇ, ਆ ਕੀ ਚੀਜ਼ ਆ?
ਇਹ ਹੈਮਸਟਰ ਆ।
ਹੈਮਸਟਰ, ਓਕੇ ਠੀਕ ਆ। ਇਧਰ ਆ ਗਏ ਟਰਕੀ ਬਈ, ਦੋ ਤਿੰਨ ਰੰਗਾਂ ਦੇ ਨੇ ਟਰਕੀ। ਤੇ ਉਸ ਤੋਂ ਬਾਅਦ ਵੀਰੇ ਇੱਧਰ ਆ ਗਏ, ਇਹ ਕੀ ਨੇ? ਅਸੀਲ
ਇਹ ਸੀਲ ਆ, ਬੈਟ ਵੀ ਵੱਜਦੇ ਆ।
ਪੈਰਟ ਪੀਕ। ਇਹਨੂੰ ਕੋਲੇ ਕਰ ਲਓ ਤੂੰ, ਉਹਦੇ ਜਿਆਦਾ ਕੋਲੇ ਨਾ ਕਰੀ, ਠੀਕ ਆ। ਇਹ ਇਹ ਵੀ ਅਸੀਲ ਮੁਰਗੀਆਂ ਆ ਗਈਆਂ। ਇਹ ਵੀ, ਇਹ ਕਿਹੜੇ ਆ ਗਏ?
ਇਹ ਵੀ ਬੈਟ ਵੀ ਆ।
ਅੱਛਾ, ਪੈਰਟ ਪੀਕ ਮੁਰਗੀਆਂ ਨੇ ਅਸੀਲ, ਓਕੇ। ਤੇ ਇੱਧਰ ਆ ਗਈਆਂ ਵੀਰੇ ਬਲੈਕ ਡਕਸ, ਦੇਖੋ ਇਹ ਕਿਹੜੀ ਨਸਲ ਆ?
ਇਹ ਬਾਹਰ ਦੀਆਂ ਇਹਨਾਂ ਦਾ।
ਠੀਕ ਹੈ ਠੀਕ ਹੈ, ਓਕੇ, ਕੋਈ ਗੱਲ ਨਹੀਂ। ਆ ਆ ਗਏ ਵੀਰੇ ਰੈੱਡ ਕਲਰ ਦੇ ਟਰਕੀ। ਤੇ ਇਧਰਲੇ ਪੰਛੀ ਪੁੰਛੀ ਤੁਹਾਨੂੰ ਦਿਖਾਤੇ ਬਈ, ਸਾਰੇ ਬਾਈ ਹੋਰਾਂ ਦੇ ਜਾਨਵਰ ਦਿਖਾਤੇ ਸਟਾਲ ਤੇ ਜਿੰਨੇ ਵੀ ਹੈਗੇ ਨੇ। ਤੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗੇ ਬਾਈ ਹੋਰਾਂ ਦੇ ਆ ਸਾਰੇ ਪੰਛੀ। ਇੱਧਰ ਪੈ ਗਿਆ ਪੇਚਾ ਬਈ ਗਰਬਾਜ ਦਾ ਸ਼ਾਨ ਨਾਲ। ਦੇਖੋ ਮਾਰਦਾ ਬਈ ਪਛਾੜੇ ਗਰਬਾਜ, ਪੱਟ ਤੇ ਬਈ ਗਰੇਲਾਂ ਗਰੋਲਾਂ ਆਈਆਂ ਸਾਰੀਆਂ।
ਕਿਆ ਬਾਤ ਹੈ, ਕਿਆ ਬਾਤ ਹੈ, ਘੋੜੇ 'ਚ ਗੱਲਬਾਤ ਪੂਰੀ ਆ ਬਈ। ਇੱਥੇ ਰੱਖ, ਭਗਾ ਭਗਾ ਕੇ ਮਾਰਦਾ, ਇਹ ਵੀ ਲੱਗ ਗਿਆ ਲੱਤਾਂ ਹੀ ਮਾਰਨ। ਇੱਥੇ ਰੱਖ, ਇੱਥੇ ਰੱਖ, ਗਰਦ ਠਾਤੀ ਬਈ ਘੋੜੇ ਨੇ, ਸਿਰਾ ਕਰਾਤਾ। ਪੱਟੀ ਖੁੱਲ ਗਈ ਘੋੜੇ ਦੀ, ਪੈਰ ਵਾਲੀ ਪੱਟੀ ਖੁੱਲ ਗਈ। ਇੱਥੇ ਰੱਖ, ਟਕਾ ਟਕਾ ਮਾਰਦਾ ਬਈ ਲੱਤਾਂ, ਇੱਥੇ ਰੱਖ। ਇਹਨੂੰ ਕਹਿੰਦੇ ਆ ਬਈ ਗਰਮੀ। ਸਵਾਦ ਆ ਗਿਆ ਬਈ ਦੇਖ ਕੇ, ਨਜ਼ਾਰਾ ਆ ਗਿਆ ਪੂਰਾ।
ਵੱਡੇ ਵੀਰ ਪਾਸੇ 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 ਪਾਸੇ, ਬੱਚੇ ਨੂੰ ਪਾਸੇ ਕਰੋ।
ਦੇਖੋ ਬਈ ਮਹਿਤਾਬ, ਕੀ ਹਾਲ ਨੇ ਵੀਰੇ? ਠੀਕ ਠਾਕ, ਵਧੀਆ ਵਧੀਆ ਬਈ। ਤੰਦਰੁਸਤ ਨੇ ਬਈ ਜਾਨਵਰ? ਚਲੋ ਵਧੀਆ, ਚੰਗੀ ਗੱਲ ਹੈ ਜੀ। ਆ ਬਾਈ ਹੋਰਾਂ ਦੇ ਘੋੜੇ ਆਪਾਂ ਤੁਹਾਨੂੰ ਦੋ ਜਾਂ ਤਿੰਨ ਵਾਰੀ ਵੀ ਦਿਖਾ ਤੇ, ਇੱਕ ਵਾਰੀ ਪੁਸ਼ਕਰ ਦਿਖਾਏ ਸੀਗੇ, ਉਸ ਤੋਂ ਬਾਅਦ ਜਗਰਾਉਂ ਦਿਖਾਏ ਸੀਗੇ, ਤਾਂ ਡਿਟੇਲ ਤੁਸੀਂ ਸਾਰੇ ਇਹਨਾਂ ਬਾਰੇ ਜਾਣਦੇ ਹੋ। ਬਾਕੀ ਸ਼ੌਂਕ ਕਰ ਲਓ ਬਈ। ਦੇਖੋ ਨਖਰੇ ਕਰਦੇ, ਇਹ ਵੀ ਬਹੁਤ ਘੈਂਟ ਆ ਬਈ। ਤੇ ਇਧਰਲਾ ਨਵਾਬ, ਇਹਨੂੰ ਵੀ ਤੁਸੀਂ ਜਾਣਦੇ ਹੋ। ਦੇਖੋ ਇਹ ਆ ਜੀ ਨਵਾਬ, ਨਵਾਬ ਹੋਰੀ ਆ ਰਹੇ ਨੇ ਅੱਜ। ਕਿੱਥੋਂ ਆਏ ਹੋ ਬਈ?
ਆਪਾਂ ਸ਼ੇਰਪੁਰ ਤਖਤੂ ਵਾਲਾ ਜੀ।
ਠੀਕ ਹੈ ਜੀ, ਆਪਣਾ ਘੋੜਾ ਬਈ ਇਹ?
ਆਪਣਾ ਜੀ ਵੀਰ ਜੀ, ਆਪਣਾ ਜੀ।
ਕਿੰਨੀ ਉਮਰ ਹੋ ਗਈ ਬਈ ਇਹਦੀ?
ਇਹ ਦੋ ਸਾਲ ਦਾ ਹੋ ਗਿਆ ਜੀ।
ਠੀਕ ਹੈ ਜੀ। ਲੋ ਬਈ, ਬਾਈ ਹੋਰਾਂ ਦੀ ਸਟੋਰੀ ਚ ਆ ਗਏ ਆਪਾਂ। ਤੇ ਉਹ ਬਲੈਕ ਘੋੜਾ ਜਿਹੜਾ ਤੁਸੀਂ ਪਹਿਲਾਂ ਦੇਖਿਆ ਸੀਗਾ, ਜਿਹੜਾ ਰਾਹ ਦੇ ਵਿੱਚ ਦੇਖਿਆ ਸੀ, ਉਸ ਤੋਂ ਬਾਅਦ ਇੱਕ ਆਹ ਘੋੜਾ ਬਈ ਨੁਕਰਾ, ਇਹਦੀ ਕਿੰਨੀ ਉਮਰ ਹੋ ਗਈ ਬਈ?
ਇਹ ਚਾਰ ਸਾਲ, ਚਾਰ ਸਾਲ।
ਚਾਰ ਸਾਲ ਦਾ।
ਇਹ ਕਿਹਦਾ ਪੁੱਤ ਆ ਬਈ?
ਚੇਤਕ ਦਾ ਭਾਗਸਰ ਵਾਲੇ ਦਾ ਪੋਤਾ।
ਕੱਲਾ ਚੇਤਕ ਦਾ।
ਲਓ ਜੀ, ਕੱਢ ਲਿਆ ਬਾਹਰ ਚੇਤਕ ਦਾ ਬੱਚਾ। ਇੱਥੇ ਰੱਖ, ਇੱਥੇ ਰੱਖ, ਦੇਖੀ ਪੁੱਤ, ਪਿੱਛੇ ਹੋ ਜਾ ਬੇਟਾ। ਲਓ ਜੀ, ਦੇਖੋ ਨਖਰਾ ਘੋੜੇ ਦਾ, ਨਖਰਾ ਬਈ ਪੂਰਾ ਘੋੜੇ 'ਚ।
ਰਾਹ ਬਾਬੇ ਕੀ ਕਹਿਣਾ,
ਸਰਾ ਜਮਾ ਸਰਾ।
ਕਿਰਪਾ ਹੈ।
ਹਾਂ, ਆ ਇੱਥੇ ਰੱਖ, ਇੱਥੇ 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 ਰੱਖ। ਲੋ ਬਈ, ਘੋੜੇ ਨੇ ਲਾਤੀ ਰੌਣਕ ਬਈ ਮੁਕਤਸਰ ਦੇ ਮੇਲੇ 'ਚ।
ਲਿਆਏਗਾ ਨੇਰੀਆਂ ਬੌਰੀਆਂ, ਕਿਰਪਾ ਪਰਸੋਂ ਦੀਆਂ।
ਇੱਕ ਮਿੰਟ ਹੋਇਆ ਹਲੇ ਬਾਹਰ ਆਏ ਨੂੰ, ਚਾਰ ਚੁਫੇਰੇ ਖੜਾਤੇ ਬਈ ਲੋਕ ਦੇਖਣ ਵਾਸਤੇ। ਬਹੁਤ ਸ਼ਾਨਦਾਰ ਚੀਜ਼ ਆ ਬਈ, ਬਹੁਤ ਸੋਹਣਾ ਘੋੜਾ ਬਈ, ਬਹੁਤ ਘੈਂਟ ਲੱਗਿਆ ਬਈ।
ਬਾਈ ਕੀ ਨਾਮ ਹੈ ਇਹਦਾ?
ਨਾਮ ਨਾਮ ਕੀ ਹੈ ਵੀਰੇ ਇਹਦਾ? ਗੁਰਬਾਜ।
ਗੁਰਬਾਜ।
ਓਕੇ, ਗੁਰਬਾਜ ਨਾਮ ਆ ਬਈ। ਲਓ ਜੀ, ਜਾਮ ਲਵਾਤਾ ਘੋੜੇ ਨੇ। ਚਾਹ ਤਾਂ ਬਸ ਵੀਰੇ ਚੱਲਦੇ ਸੀਗੇ।
ਗਿਆਰਾਂ ਹਜ਼ਾਰ ਰੁਪਇਆ ਫੀਸ ਥੋੜੀ ਅੱਧੀ ਆ।
ਹਾਂਜੀ, ਨਹੀਂ ਨਹੀਂ, ਠੀਕ ਹੈ ਜੀ।
ਪ੍ਰੇਮ ਪਿਆਰ।
ਪ੍ਰੇਮ ਪਿਆਰਾ, ਨਹੀਂ ਨਹੀਂ, ਸਹੀ ਗੱਲ ਆ। ਗਿਆਰਾਂ ਹਜ਼ਾਰ ਚ ਤਾਂ ਕੀ ਆਉਂਦਾ ਹੈਗਾ, ਉਹੀ ਗੱਲ ਆ।
ਅੱਜ ਕੱਲ ਕੌਣ ਲੋਕੀ ਤੈਨੂੰ ਪਤਾ ਕਿੱਥੇ ਕਿੱਥੇ
ਜਗਾਉਣਾ ਸਾਰਿਆਂ ਦੀ, ਕੋਈ ਚੱਕਰ ਨਹੀਂ, ਫੀਸ ਦਾ ਕੋਈ ਚੱਕਰ ਨਹੀਂ।
ਨਾ, ਇਹ ਚੰਗੀ ਗੱਲ ਆ, ਬਹੁਤ ਵਧੀਆ ਗੱਲ ਹੈਗੀ।
ਕੋਈ ਗਿਆਰਾਂ ਹਜ਼ਾਰ ਦਾ ਆਪਾਂ ਨੂੰ ਫਿਕਸ ਨਹੀਂਗਾ, ਅੱਜ ਬੰਦੇ ਦਾ ਸ਼ੌਕ ਪੂਰਾ ਹੋਣਾ ਚਾਹੀਦਾ।
ਬਾ ਉੱਤੇ ਥੱਲੇ ਕਰ ਲਵਾਂਗੇ।
ਹਾਂਜੀ,
ਨਾ ਨਾ ਬਹੁਤ
ਇਹ ਵੈਰੂ ਦਾਲ ਬਖਸ਼ੀ, ਸ਼ੌਂਕ ਪੂਰੇ ਕਰਨੇ ਬਾਰੇ ਭਰਾਵਾਂ ਦੇ।
ਠੀਕ ਨੇ। ਨਹੀਂ ਬਈ, ਬਹੁਤ ਸ਼ਾਨਦਾਰ।
ਜੇ ਕਿਸੇ ਕੋਲ ਫੀਸ ਨਹੀਂ ਵੀ ਹੈਗੀ, ਕੋਈ ਚੱਕਰ ਨਹੀਂ ਯਾਰ,
ਲਓ ਜੀ, ਬਾਈ ਹੋਰਾਂ ਦਾ ਦਿਲ ਇੰਨਾ ਖੁੱਲ੍ਹਾ ਹੈਗਾ, ਬਾਈ ਕਹਿੰਦਾ ਘੋੜੀ ਭਰਾਓ, ਕੋਈ ਚੱਕਰ ਵਾਲੀ ਗੱਲ ਨਹੀਂ, ਫੀਸ ਦੀ ਟੈਨਸ਼ਨ ਨਾ ਲਓ।
ਕੋਈ ਚੱਕਰ ਨਹੀਂ ਯਾਰ।
ਦਿੱਕਤ ਵਾਲੀ ਗੱਲ ਨਹੀਂ ਸਰਪੰਚ ਸਾਹਿਬ।
ਤਾਂ ਬਈ ਬਹੁਤ ਸ਼ਾਨਦਾਰ ਲੱਗਿਆ ਘੋੜਾ। ਬਾਕੀ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਤੁਹਾਨੂੰ ਕਿਵੇਂ ਲੱਗਿਆ ਬਈ ਚੇਤਕ ਦਾ ਬੱਚਾ ਗੁਰਬਾਜ। Thank you ਵੀਰੇ।
ਠੀਕ ਹੈ ਵੀਰ ਜੀ।
ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ। ਆਹ ਘੋੜੇ ਦੀ ਚਾਲ ਦੇਖੋ ਬਈ, ਬਾਈ ਹੋਰਾਂ ਨੇ ਕਢਾਈ ਆ। ਦੇਖੋ ਕਿੰਨੀ ਘੈਂਟ ਚਾਲ ਤੇ ਚੱਲਦਾ ਬਈ, ਆਏ ਮੜਕ ਨਾਲ ਜਾਂਦਾ ਬਈ। ਬਹੁਤ ਸੋਹਣੀ ਚਾਲ ਸੀ ਯਾਰ, ਬਾਹਲੀ ਘੈਂਟ ਸੀ। ਆ ਤਾਂ ਬਈ ਸਿੰਪਲ ਹੀ ਆ, ਇਹਦੀ ਨਹੀਂ ਕਢਾਈ ਹੋਈ। ਇੱਕ ਆ ਆਉਂਦਾ ਪਿੱਛੇ ਨੁਕਰਾ। ਨੁਕਰੇ ਵਾਲੇ ਨੇ ਬਈ ਮੁਕਤਸਰ ਦੇ ਮੇਲੇ 'ਚ। ਨੁਕਰੇ ਤੁਹਾਨੂੰ ਅੱਸੀ ਪਰਸੈਂਟ ਨੁਕਰੇ ਦੇਖਣ ਨੂੰ ਮਿਲਣਗੇ ਮੁਕਤਸਰ ਦੇ ਮੇਲੇ 'ਚ। ਇੱਧਰ ਨੇ ਬਈ ਡੌਗ, ਜਰਮਨ ਸ਼ੈਫਰਡ ਹੋ ਗਿਆ ਤੇ ਇੱਕ ਆ ਪਾਕਿਸਤਾਨੀ ਬੁੱਲੀ ਆ ਬਈ, ਵਾਈਟ ਆ। ਬਾਕੀ ਤਾਂ ਸਾਰੇ ਸੁੱਤੇ ਪਏ ਨੇ, ਕੱਲਾ ਇਹੀ ਫਿਰਦਾ ਗੇੜੇ ਦਿੰਦਾ ਰਿੰਗ ਦੇ ਅੰਦਰ। ਇੱਧਰ ਆਉਂਦਾ ਬਈ ਬਹੁਤ ਸ਼ਾਨਦਾਰ ਘੋੜਾ ਬਈ, ਚਾਰੇ ਪੈਰ ਚਿੱਟੇ, ਮੱਥੇ ਤੇ ਪਟਾ ਬਈ ਤੇ ਲਾਲ ਬੰਨੀਆਂ ਨੇ ਪੱਟੀਆਂ, ਤੇ ਦੂਜੇ ਘੋੜੇ ਨੂੰ ਕ੍ਰਾਸ ਕਰਾਉਂਦੇ ਆ, ਉਹਨੂੰ ਟਪਾਉਣਗੇ ਇੱਧਰ ਦੀ। ਤਾਂ ਬਈ ਜਦੋਂ ਘੋੜੇ ਦੋਨੇ ਨਰ ਘੋੜੇ ਇੱਕ ਦੂਜੇ ਦੇ ਕੋਲੇ ਆਉਂਦੇ ਆ ਤਾਂ ਥੋੜਾ ਜਿਹਾ ਭੀਸਰ ਜਾਂਦੇ ਆਗੇ, ਤਾਂ ਇਹਨੂੰ ਪਿੱਛੇ ਕਰ ਲਿਆ, ਉਹ ਘੋੜੇ ਨੂੰ ਟਪਾਉਣਗੇ ਹੁਣ ਇੱਧਰ ਦੀ। ਆ ਲੈ ਗਏ ਬਈ ਟਪਾ ਕੇ। ਆ ਖੜਾ ਮਿੱਤਰੋ ਦਿਲਬਾਗ ਘੋੜਾ, ਕਰੋ ਸ਼ੌਂਕ ਬਈ ਘੋੜੇ ਦਾ, ਦੇਖੋ ਕਿੰਨਾ ਸੁਨੱਖਾ ਘੋੜਾ ਬਈ, ਬਹੁਤ ਸੋਹਣਾ ਬਈ, ਨਾਮ ਆ ਦਿਲਬਾਗ। ਇੱਧਰ ਨੇ ਬਈ ਕਬੂਤਰ ਚਿੜੀਆਂ ਲਈ ਬੈਠਾ ਬਾਈ, ਮੁਰਗੇ ਨੇ, ਸਿਲਕੀ ਹੋ ਗਏ, ਦੂਜੇ ਹੋ ਗਏ, ਸਾਰੇ ਪ੍ਰਕਾਰ ਦੇ ਨੇ ਬਈ। ਦੇਖੋ ਬਹੁਤ ਕੁਛ ਆਇਆ ਹੋਇਆ ਮੇਲੇ 'ਚ ਬਈ, ਬਹੁਤ ਕੁਛ। ਆ ਬਾਈ ਸੇਲ ਕਰੀ ਜਾਂਦਾ ਸੱਤ ਹਜ਼ਾਰ ਦਾ ਲੈਬਰੇ ਦਾ ਬੱਚਾ। ਬਾਕੀ ਬਾਈ ਕੋਲੇ ਕਤੂਰੇ ਬਾਹਲੇ ਨਹੀਂ ਹੈਗੇ, ਥੋੜੀ ਨੇ। ਲਓ ਜੀ, ਇੱਧਰ ਆ ਬਾਈ ਕਿੰਗ ਗੋਟ ਫਾਰਮ, ਬਰਬਰੀ ਬੱਕਰੀਆਂ ਤੇ ਬਸ਼ੇਰੀ। ਇੱਧਰ ਆ ਬਾਈ ਮਾਰਵਾੜੀ ਘੋੜਾ, ਕੰਨ ਦੇਖੋ ਘੋੜੇ ਦੇ। ਇੱਧਰ ਆ ਗਏ ਮਿੱਤਰੋ ਜਿਹੜੇ ਘੋੜੇ ਤੇ ਘੋੜੀਆਂ ਵੇਚਣ ਵਾਲੇ ਨੇ ਫੋਰ ਸੇਲ, ਉਹ ਖੜਾ ਰੱਖੇ ਨੇ ਬਈ। ਆ ਜਿੰਨੇ ਵੀ ਖੜੇ ਨੇ ਸਾਰੇ ਲੈਣੋਂ ਬਾਹਰ ਖੜੇ ਨੇ ਬਈ ਸਾਰੇ। ਆ ਘੋੜੀਆਂ ਵੀ ਵਿਕਿਆਊ ਨੇ ਬਈ, ਆ ਚਾਰ ਪੰਜ ਖੜੀਆਂ, ਪੰਜ ਛੇ ਖੜੀਆਂ ਨੇ, ਸਾਰੀਆਂ ਵਿਕਿਆਊ ਨੇ ਬਈ। ਤੇ ਆ ਬਛੇਰੇ ਬਛੇਰੀਆਂ ਇਹ ਵੀ ਵਿਕਿਆਊ ਨੇ ਬਈ ਸਾਰੇ, ਇਹ ਵੀ ਵੇਚਣ ਵਾਲੇ ਆ ਬਈ। ਬਾਕੀ ਆ ਖੜੀਆਂ ਨੇ ਬਈ ਘੋੜੀਆਂ ਮੇਲੇ 'ਚ, ਮਾਰਵਾੜੀ ਨੁਕਰੇ, ਆ ਸਾਰੀਆਂ ਵਿਕਿਆਊ ਨੇ ਬਈ, ਵੇਚਣ ਵਾਸਤੇ ਲਿਆਂਦੀਆਂ ਨੇ ਬਾਈ ਹੋਰਾਂ ਨੇ। ਇੱਕ ਤਾਂ ਬਾਈ ਯਾਰ ਇਹਨਾਂ ਤੋਂ ਬਹੁਤ ਡਰ ਲੱਗਦਾ ਮੇਲੇ 'ਚ, ਭਜਾ ਕੇ ਲਿਆਉਂਦੇ ਨੇ ਬਈ ਫੁੱਲ ਰੇਸ ਤੇ, ਪਤਾ ਨਹੀਂ ਚੈੱਕ ਕਰਦੇ ਹੁੰਦੇ ਨੇ, ਪਤਾ ਨਹੀਂ ਕੀ ਕਰਦੇ ਹੁੰਦੇ ਨੇ, ਪਤੰਦਰ ਐ ਆਉਂਦੇ ਨੇ ਦਗੜ ਦਗੜ ਕਰਦੇ, ਜਿਉਣਾ ਮੋੜ ਬਣਿਆ ਬੈਠਾ ਭੈਣ ਦੇਣੇ ਦਾ। ਕੀ ਨਾਮ ਆ ਵੀਰੇ ਦਾ? ਆਦਿਲ। ਉਮਰ ਕਿੰਨੀ ਹੋਗੀ? ਸਾਢੇ ਚਾਰ ਸਾਲ। ਠੀਕ ਹੈ। ਕਿਹੜੇ ਘੋੜੇ ਦਾ ਬੱਚਾ ਇਹ?
ਬੇਤਾਬ, ਓਕੇ, ਬੇਤਾਬ ਦਾ ਬੱਚਾ ਬਈ ਦੇਖੋ, ਆਦਿਲ ਨੁਕਰਾ। ਆਏ ਹਾਏ, ਸੋਹਣਾ ਬਈ ਘੋੜਾ। ਆ ਆਉਂਦਾ ਬਈ ਇੱਕ ਬਹੁਤ ਸ਼ਾਨਦਾਰ ਮਾਰਵਾੜੀ, ਜਾਂਦਾ ਬੁੱਕਦਾ। ਆ ਖੜੀਆਂ ਨੇ ਬਸ਼ੇਰੀਆਂ ਬਈ, ਦੇਖੋ ਇੱਕੋ ਜੀਆਂ ਨੇ ਦੋਨੇ, ਬਹੁਤ ਸੋਹਣੀਆਂ ਨੇ ਬਈ, ਬਹੁਤ ਪਿਆਰੀਆਂ ਨੇ, ਜਮਾਂ ਸੇਮ ਸੇਮ ਨੇ। ਬਾਕੀ ਇੱਧਰ ਖੜੇ ਨੇ ਬਈ ਜਾਨਵਰ ਚੰਬੇ ਮਾਰਵਾੜੀ, ਇਹ ਵੀ ਵੇਚਣ ਵਾਲੇ ਆ ਬਈ, ਫੋਰ ਸੇਲ ਨੇ, ਵੇਚਣ ਵਾਸਤੇ ਲਿਆਂਦੇ ਹੈਗੇ। ਦੇਖੋ ਇੱਧਰ ਖੜੇ ਆ ਕੁਛ। ਤਾਂ ਬਈ ਮੇਲੇ 'ਚ ਪੂਰਾ ਰੰਗ ਬੰਨਿਆ ਪਿਆ ਗਾ, ਨਜ਼ਾਰਾ ਆਈ ਜਾਂਦਾ। ਤੇ ਇੱਧਰ ਕਿਹੜਾ ਖੜਾ ਗਾ ਮਿੱਤਰੋ? ਕਹਿੰਦੇ ਇੱਧਰ ਖੜਾ ਗਾ ਫਤਿਹ, ਫਤਿਹ ਸਿਆਂ ਖੜਾ ਇੱਧਰ ਫਤਿਹ, ਕਰੋ ਵੀ ਚੈੱਕ ਫਤਿਹ। ਇੱਕ ਇੱਧਰ ਖੜਾ ਗਾ ਨੁਕਰਾ, ਨੁਕਰੀ ਨੁਕਰੇ ਨੇ ਬਈ ਮੰਡੀ 'ਚ, ਮੁਕਤਸਰ ਮੇਲੇ 'ਚ ਸਾਰੇ ਨੁਕਰੇ ਨੇ। ਮਾਰਵਾੜੀ ਤਾਂ ਕੋਈ ਕੋਈ ਆਉਂਦਾ ਬਈ, ਸਾਰੇ ਟੋਟਲੀ ਨੁਕਰੇ ਨੇ। ਦੇਖੋ ਇੱਧਰ ਵੀ ਨੁਕਰੇ ਖੜੇ ਨੇ। ਬਾਕੀ ਆ ਜਾਓ ਅੱਗੇ ਦਿਖਾਉਂਦੇ ਆ ਤੁਹਾਨੂੰ। ਆਹ ਖੜਾ ਇੱਕ ਮਾਰਵਾੜੀ। ਜਾਨਵਰ ਮਹਿਕਮਾ ਬਈ। ਹੂੰ ਆ ਬਾਈਆਂ ਨੇ ਤਾਂ ਪਰਸਨਲੀ ਆਪਦਾ ਪੂਰਾ ਬਾਗਲ ਰੱਖਿਆ ਬਈ, ਸਾਰਾ ਬਾਗਲ ਮਾਰ ਰੱਖਿਆਗਾ ਤੇ ਅੰਦਰ ਰਿੰਗਾ ਬਣਾ ਕੇ ਜਾਨਵਰ ਛੱਡ ਰੱਖੇ ਨੇ, ਬਸ਼ੇਰੇ ਬਸ਼ੇਰੀਆਂ। ਆ ਲਈ ਆਉਂਦਾ ਬਸ਼ੇਰੀ, ਇੱਥੇ ਰੱਖ। ਘੈਂਟ ਨੇ ਬਈ ਜਾਨਵਰ, ਸੈਟਅਪ ਵੀ ਵਧੀਆ ਘੈਂਟ ਬਣਾ ਰੱਖਿਆ ਸੈਟਅਪ। ਆ ਬਾਈ ਘੋੜੀ ਚੈੱਕ ਕਰਾਈ ਜਾਂਦੇ ਨੇ, ਸੌਦਾ ਚੱਲ ਰਿਹਾ ਕੋਈ, ਦਿਖਾਈ ਜਾਂਦੇ ਨੇ। ਚੰਬੀਆਂ ਘੋੜੀਆਂ ਨੇ ਦੋਨੇ ਬਈ। ਝੋਟੇ ਦੀ ਸੇਵਾ ਲੱਗ ਰਿਹਾ ਕਰਨ, ਸਾਰੇ ਪਾਸੇ ਗੇੜਾ ਮਾਰਿਆ ਏ ਬਈ ਆਪਾਂ। ਤੇ ਆਹ ਲੱਗ ਰਿਹਾ ਬਾਈ ਕੱਪੜੇ ਨਾਲ, ਦੇਖੋ ਚਮਕਾਤਾ ਬਈ, ਅਲੀਸ਼ਾਨ ਬਹੁਤ ਸੇਵਾ ਕਰਦਾ ਬਈ। ਤੇ ਆਹ ਦੇਖੋ ਬਈ ਬਾਹਰ ਕੱਢ ਲਈ ਭੇਡ, ਪਹਿਲਾਂ ਇਹ ਅੰਦਰ ਸੀ, ਹੁਣ ਬਾਹਰ ਕੱਢ ਲੀਆਂ। ਦੇਖੋ ਬਹੁਤ ਪਿਆਰੀਆਂ ਨੇ ਬਈ, ਬਹੁਤ ਕਿਊਟ ਨੇ ਬਈ ਸਾਰੀਆਂ। ਆਹ ਕੁੱਤੇ ਨੂੰ ਦੋ ਰੱਸਿਆਂ ਨਾਲ ਬੰਨ ਰੱਖਿਆ ਮੇਲੇ 'ਚ, ਸੋਚੋ ਕਿੰਨਾ ਤਾਕਤਵਰ ਹੋਊਗਾ। ਤੇ ਦੱਸੋ ਫਿਰ ਕਿਹੜੀ ਨਸਲ ਆ। ਲੋ ਬਈ ਇੱਧਰ ਆਪਣੇ ਸਬਸਕ੍ਰਾਈਬਰ ਮਿਲੇ ਨੇ, ਬਹੁਤ ਪਿਆਰੇ ਜੇ, ਗੋਲੂ ਮੋਲੂ ਜੇ ਦੋਨੇ। ਕੀ ਨਾਮ ਹੈ ਤੇਰਾ?
ਮੇਰਾ ਨਾਮ ਗੁਰਜੋਤ ਸਿੰਘ।
ਤੇਰਾ ਬਈ?
ਗੁਰੰਸ਼ ਸਿੰਘ।
ਠੀਕ ਹੈ, ਠੀਕ ਆ। ਤਾਂ ਬਈ ਇੱਧਰ ਕੋਮਲ ਸਟੱਡ ਫਾਰਮ ਆ, ਇਹਨਾਂ ਦੇ ਰਿਸ਼ਤੇਦਾਰ ਨੇ ਬਈ, ਤਾਂ ਮਿਲ ਗਏ, ਪਛਾਣ ਲਿਆ, ਪਤਾ ਨਹੀਂ ਕਿਵੇਂ, ਆਵਾਜ਼ ਤੋਂ ਪਛਾਣਿਆ ਕਿ ਕਿਵੇਂ?
ਨਹੀਂ, ਮਤਲਬ ਮੈਨੂੰ ਤਾਂ ਪਛਾਣ ਆ ਗਈ।
ਅੱਛਾ, ਦੇਖ ਕੇ ਦੇਖਿਆ ਪਹਿਲਾਂ? ਠੀਕ ਹੈ, ਠੀਕ ਆ। ਚਲੋ ਬਹੁਤ ਬਹੁਤ thank you ਤੁਹਾਡਾ ਵੀਡੀਓ ਦੇਖਣ ਲਈ। ਇੱਧਰ ਬਈ ਆਫੀਸਰ ਵੀ ਪਹੁੰਚੇ ਨੇ ਬਈ, ਬਹੁਤ ਤਕੜੇ ਤਕੜੇ ਮੰਤਰੀ ਆਫੀਸਰ ਮੇਲਾ ਦੇਖਣ ਆਏ ਨੇ ਬਈ। ਤੇ ਇਹ ਮੇਲਾ ਮਸ਼ਹੂਰ ਹੀ ਬਈ ਇੰਨਾ ਹੁੰਦਾ ਹਨਾ, ਸਾਰੇ ਆਉਂਦੇ ਨੇ ਬਈ ਦੇਖਣ ਮੁਕਤਸਰ ਦਾ ਮੇਲਾ, ਤੇ ਘੋੜੇ ਨੂੰ ਦੇਖਦੇ ਨੇ ਬਈ। ਦੇਖੋ ਕਹਿੰਦੇ ਅੱਗੇ ਅੱਗੇ ਜਾ ਕੇ ਦੇਖਾਂਗੇ, ਕਹਿੰਦੇ ਅੱਗੇ ਲੈ ਚੱਲੋ। ਤਾਂ ਮਿੱਤਰੋ, ਇਹ ਸੀ ਮੁਕਤਸਰ ਦਾ ਮਸ਼ਹੂਰ ਮੇਲਾ ਦੋ ਹਜ਼ਾਰ ਛੱਬੀ ਦਾ ਮਾਘੀ ਦਾ ਮੇਲਾ। ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗਿਆ ਤੁਹਾਨੂੰ ਇਹ ਮੇਲਾ, ਕਿਵੇਂ ਲੱਗੀ ਆਪਣੀ ਵੀਡੀਓ। ਵੀਡੀਓ ਚੰਗੀ ਲੱਗੀ ਹੋਵੇ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਕਰ ਦਿਓ ਸ਼ੇਅਰ ਆਪਦੇ ਭੈਣ ਭਰਾਵਾਂ ਨਾਲ ਤਾਂ ਕਿ ਉਹ ਵੀ ਮੇਲਾ ਦੇਖ ਲੈਣ। ਮਿਲਦੇ ਆ ਨਵੀਂ ਜੀ ਵੀਡੀਓ 'ਚ ਨਵੇਂ ਜੇ ਟੌਪਿਕ ਤੇ। ਸਤਿ ਸ੍ਰੀ ਅਕਾਲ।